ਇੱਕ ਜੂਨ ਮਹੀਨੇ ਦੀ ਰੁੱਤ ਤੱਤੀ, ਜ਼ਮੀਂ ਤੱਤੀ ਅਤੇ ਅਸਮਾਨ ਤੱਤਾ। ਉੱਤੋਂ ਸਮਾਂ ਵੀ ਸਿਖਰ ਦੁਪਹਿਰ ਦਾ ਸੀ, ਸੂਰਜ ਤੱਤਾ ਤੇ ਵਗੇ ਤੂਫਾਨ ਤੱਤਾ। ਲਾਹੌਰ ਸ਼ਹਿਰ ਵੀ ਤੱਤਾ ਸੀ ਆਖਰਾਂ ਦਾ, ਅਹਿਲਕਾਰ ਤੱਤੇ, ਹਰ ਦਰਬਾਨ ਤੱਤਾ। ਇੱਕ ਸ਼ਰ੍ਹਾ ਤੱਤੀ, ਇੱਕ ਸੁਲਤਾਨ ਤੱਤਾ, ਉੱਤੋਂ ਹੋ ਗਿਆ ਸ਼ਾਹੀ ਫਰਮਾਨ ਤੱਤਾ। ਅੱਗੋਂ ਜਿਸ ਨੇ ਹੁਕਮ ਬਜਾਵਣਾ ਸੀ, ਉਹ ਵੀ ਚੰਦਰਾ ਚੰਦੂ ਦੀਵਾਨ ਤੱਤਾ। ਅਰਜਨ ਗੁਰਾਂ ਦੇ ਸਿਦਕ ਨੂੰ ਪਰਖਣੇ ਲਈ ਇਕੱਠਾ ਕਰ ਲਿਆ ਕੁੱਲ ਸਮਾਨ ਤੱਤਾ। ਇੱਕ ਦੇਗ ਤੱਤੀ, ਇੱਕ ਤਵੀ ਤੱਤੀ, ਪਰਚਾ ਇੱਕ ਤੋਂ ਇੱਕ ਮਹਾਨ ਤੱਤਾ। ਉਹ ਤੱਤੀ ਤਵੀ ਤੇ ਡਿੱਠੀ ਜਾਂ ਜੋਤ ਰੱਬੀ, ਮੀਆਂ ਮੀਰ ਜਿਹਾ ਹੋਇਆ ਇਨਸਾਨ ਤੱਤਾ। ਇੰਨੇ ਕਹਿਰ ਤੱਤੇ ਸਿਰ ਤੇ ਝੱਲ ਕੇ ਵੀ ਰਹੇ ਸ਼ਾਂਤ ਚਿੱਤ ਅਤੇ ਮੁਸਕਾਉਂਦੇ ਰਹੇ। ਅਰਸ਼ੀ ਧੰਨ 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 ਗੁਰੂ ਅਰਜਨ, ਮਿੱਠਾ ਭਾਣਾ ਲੱਗੇ ਇਹੋ ਗਾਵਦੇ ਰਹੇ। ਤੇਰਾ ਕੀਆ ਮੀਠਾ ਲਾਗੈ, ਹਰਨਾਮ ਪਦਾਰਥ ਨਾਨਕ ਮੰਗੈ। ਇਤਿਹਾਸਕਾਰ ਕਹਿੰਦੇ ਨੇ, ਚਾਰੋਂ ਤਰਫੋਂ ਆਗ ਬਰਸੇ, ਸੇਕ ਸੀ ਤਨ ਸਾੜਦਾ, ਛਾਲੇ ਛਾਲੇ ਹੋ ਗਿਆ ਜੁੱਸਾ ਸੱਚੀ ਸਰਕਾਰ ਦਾ। ਸਾਈਂ ਮੀਆਂ ਮੀਰ ਡਿੱਠਾ ਹਾਲ ਜਦ ਆ ਯਾਰ ਦਾ, ਹੋ ਵਿਆਕੁਲ ਰੋ ਪਿਆ, ਚੀਖਾਂ ਤੇ ਢਾਹੀਂ ਮਾਰਦਾ। ਪਰ ਸਤਿਗੁਰੂ ਕਿਹਾ, ਮੀਆਂ ਛੋੜੋ ਪ੍ਰੀਤੀ ਚਾਮ ਸੇ, ਕਿਆ ਹੁਆ ਤਨ ਤਪ ਰਹਾ ਹਮ ਸ਼ਾਂਤ ਹੈ ਹਰੀ ਨਾਮ ਸੇ, ਕਿਆ ਹੁਆ ਤਨ ਤਪ ਰਹਾ ਹਮ ਸ਼ਾਂਤ ਹੈ ਹਰੀ ਨਾਮ ਸੇ।